ਨਹੀਂ ਜਾ ਅਸੀਂ ਰੋਕਾਂਗੇ ਇਹਨਾਂ ਨੂੰ ਡੰਗ ਫੇਰ ਫੇਰ ਕੇ ਜਾਂ ਜੀਰਾਂ ਜੋਕ ਕਰਨਾ ਕਰਨ ਰੇ ਅਸੀਂ ਕਿਹਦੇ ਲੰਡੂ ਬੰਦੂ ਨੂੰ ਜਿੱਦਣੇ ਫਿਰਦੇ ਸਾਨੂੰ ਪਰਚੇ ਦੀ ਕੋਈ ਪਰਵਾਹ ਨਹੀਂ ਪਰਚੇ ਪਹਿਲੇ ਚਾਰਨੇ ਜਾ ਵੀ ਆਜੇ ਪੁੱਤੇ ਬੰਦਿਆਂ ਤੋਂ ਡਰਦੇ ਆ ਜੇ ਪੈਸੇ ਦੀ ਘਮੇਰ ਹੋਊਗੀ ਬੌਰ ਜੂਨਰ ਦੀ ਵਿੱਚੇ ਭੂਕਾਂਗੇ ਬੌਰ ਜੂਨਰ ਦੇ ਅੱਗ ਲਾ ਕੇ ਜੇ ਜੱਲਾ ਔਰੇ ਜਰਦੇ ਦੀ ਇਜਾਜ਼ਤ ਤੂੰ ਦੇਊਗਾ ਇਹਦਾ ਮਲਿਆ ਮੇਟ ਕਰਦਾਂਗੇ ਇਹਦੇ ਖਾਨਦਾਨ ਦਾ ਬਾਬਾ ਜੀ ਆ ਦੇਖੋ ਤਬਾਕੂ ਰੋਕ ਰਿਹਾ ਸਾਨੂੰ ਚੈਲੰਜ ਕਰ ਰਿਹਾ ਹੈ ਇਹ ਜੇ ਗੁਰੂ ਕਰਦੇ ਔਰੇ ਮਹਾਰਾਜ ਦੇ ਫਟੇਰੀਆਂ ਲੱਗਿਆ ਹੋਈਆਂ ਨੇ ਕਹਿੰਦਾ ਤੁਸੀਂ ਗਲਤ ਕਰਦੇ ਹੋ ਲੋਕਾਂ ਦੀ ਜੇਬਾਂ ਜੋ ਕੱਢ ਕੇ ਕਹਿੰਦਾ ਇਹ ਬਹੁਤ ਵਧੀਆ ਲੋਕ ਖਾਂਦੇ ਨੇ ਤੇ ਦਰਬਾਰ ਸਾਹਿਬ ਤੇ ਲੈ ਕੇ ਜਾਂਦੇ ਨੇ ਆ ਮਨਾਨੇ ਵਾਲਾ ਕਹਿ ਰਿਹਾ ਬਹੁਤ ਵਧੀਆ ਸਾਡੇ ਅਰਧ ਤੋਂ ਛਲੋਤਰ ਲੈ ਕੇ ਗਿਆ ਚੱਕ ਕੇ ਠੀਕ ਹੈ ਜੀ ਠੀਕ ਹੈ ਜੀ ਸਾਡੀ ਪ੍ਰਜਾਣ ਨੂੰ ਵੀ ਬੇਨਤੀ ਆ ਗ੍ਰਾਮੜੀ ਕਮੇਟੀ ਨੂੰ ਬੇਨਤੀ ਆ ਵੀ ਇਹ ਜੇ ਨਾ ਔਰੇ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਜੜੇ ਔਰੇ ਤਮਾਕੂ ਨੂੰ ਪ੍ਰਮੋਟ ਕਰਦੇ ਨੇ ਆ ਜਿਹੜਾ ਮੁੱਛੜਾ ਨਾ ਓ ਜੱਟਾ ਸਾਡਾ ਸਤੂਰ ਅਸੀਂ ਸ਼ਸਤਰ ਲੈ ਕੇ ਉੱਠਾਂਗੇ ਉਹਨੂੰ ਕਿਹਦੇ ਉੱਪਰ ਜਾ ਰਹੇ ਨਾ ਨਾ ਉਹਨੂੰ ਕਿਹਾ ਅਸੀਂ ਉਹਨੂੰ ਰੱਖਾਂਗੇ ਉਹਨੂੰ ਬੰਦਿਆਵਾਗਾ ਅਸੀਂ ਕੋੜੇਵਾਂਲੇ ਨੇ ਲੰਗਰ ਜਾ ਕੇ ਉਹਦਾ ਲੱਗੂਗਾ ਲੱਗੂਗਾ ਉਹਨੂੰ ਜਿੱਥੇ ਮਰਜੀ ਉਹਨੂੰ ਕਰੋ ਉਹਨੂੰ ਖਾਲਸਾ ਬਾਦ ਤੂੰ ਛੱਡਦਾ ਨਹੀਂ ਉਹ ਖਾਲਸਾ ਬਾਦ ਤੈਨੂੰ ਮੱਥਾ ਲਾਏ ਉਹ ਖਾਲਸਾ ਬਾਦ ਤੈਨੂੰ ਛੱਡਦਾ ਨਹੀਂ ਓਏ ਆਰਾ ਚੜ ਕੇ ਚੜ ਕੇ ਆਊਗਾ ਚੜ ਰਿਹਾ ਹੁਣ ਚੜ ਕੇ ਆ ਰਿਹਾ ਇਹ ਥੜਾ ਚਾਲੰਦਾ ਤੈਨੂੰ ਓ ਕੀ ਗੱਲ ਹੋ ਗਈ ਬਾਬਾਈ ਕੀ ਬਾਬਾਈ ਤਮਾਕੂ ਵਾਲੇ ਨੇ ਮਦਦ ਕਰਦੇ ਨੇ ਇਹ ਇਥੇ ਕਿਹੜਾ ਦਸਾ ਵੇਦੇ ਉਹਨਾਂ ਨੇ ਮਦਦ ਕਰਦੇ ਨੇ ਸਾਡੇ ਸਾਡੇ ਸ਼ਸਤਰ ਖੋ ਗਏ ਮੈਂ ਵੀ ਅਸੀਂ ਲੈ ਰਾਂ ਅਸੀਂ ਦੂਰੋਂ ਲੜਾ ਸੀ ਆਰੇ ਲੜਾ ਅਸੀਂ ਲੈ ਕੇ ਰੱਖਾਂ ਮਸਤ ਲੈ ਕੇ ਗਿਆ ਅਸੀਂ ਆਪੇ ਲੈ ਆਓ ਓ ਚਲੋ ਵੀਰ ਤੁਸੀਂ ਸਾਰੇ ਚਲੋ ਕੀ ਕਰੀਏ ਤੁਸੀਂ ਨਾਂਣ ਜਾਣਦੇ ਆ ਚਲੋ ਵੀ ਚਲੋ ਚਲੋ ਵੀ ਤੁਸੀਂ ਚਲੋ ਸ਼ਸਤਰ ਲੈ ਕੇ ਆਓ ਅਸੀਂ ਆਪੇ ਲੈ ਕੇ ਆਵਾਂਗੇ ਕਾਦੇ ਕਾਦੇ ਸ਼ਸਤਰ ਲੈ ਕੇ ਆਪੇ ਟੋਡੇ ਤੋਂ ਲੈ ਗਈ ਸ਼ਸਤਰ ਆ ਲੰਗਰ ਵਾਲੇ ਖੋਕੇ ਲੈ ਕੇ ਸਾਥੋਂ ਆ ਲੰਗਰ ਵਾਲੇ ਹਾਂ ਮੈਨੂੰ ਇੱਕ ਵਾਰ ਜਾ ਕੇ ਨਹੀਂ ਬਾਬਾ ਅਸੀਂ ਆਪਣੀ ਹਿੰਮਤ ਦਾ ਲਵਾਂਗੇ ਹੁਣ ਓਏ ਅਸੀਂ ਆਪਣੀ ਜੋਤ ਰੇਲ ਲਵਾਂਗੇ ਯਾਰ ਕਮਾਰ ਦੀ ਗੱਲ ਹੈ ਸਰੋ ਚੈਲੰਜ ਕਰਦਾ ਉਹ ਉਹਨੂੰ ਕਹਦਾ ਜਿੱਥੇ ਮਰ ਜੂ ਰੋਕਦਾ ਨਹੀਂ ਖੋਕੇ ਕਿਵੇਂ ਲੈ ਗਈ ਸ਼ਸਤਰ ਮਤਲਬ ਉਹਦਾ ਲਾਉਂਦੇ ਸੀ ਨਾ ਜਿਹੜਾ ਬੱਫੂ ਵਾਲੇ ਨੇ ਹਾਂਜੀ ਹਾਂਜੀ ਉਹ ਸਾਡੇ ਸ਼ਸਤਰ ਖੋਲੋਂ ਲੈ ਆ ਕੇ ਅੱਛਾ ਜੀ ਤੁਸੀਂ ਰੋਕ ਰਹੇ ਸੀ ਜਿਹੜੇ ਰੋਕ ਰਹੇ ਸੀ ਉਹਨਾਂ ਨੂੰ ਠੀਕ ਹੈ ਹਾਂਜੀ ਇਹ ਸਾਡੇ ਸਰਦਾਰ ਇਹੀ ਸਰਦਾਰ ਉਹਨਾਂ ਨੇ ਇਹਨਾਂ ਨੂੰ ਸਾਡੇ ਤਾਂ ਹੀ ਬੇਦਬੀਆ ਹੁੰਦੀਆਂ ਨੇ ਤੇ ਨਹੀਂ ਸਾਡੇ ਬੇਦਬੀਆ ਨਾ ਹੁਣ ਤੇ ਸਾਡੇ ਲੰਡੂ ਆ ਸਾਡੇ ਲੰਡਰ ਆ ਲੰਡਰ ਉਹ ਮਸੰਦ ਉਹ ਸਾਹਮਣੇ ਮੁੱਚੜਾ ਉਹ ਮਸੰਦ ਸਾਡੇ ਆਹ ਜੇ ਕਹਿੰਦਾ ਤੁਸੀਂ ਜਰਦਾ ਰੋਕ ਰਹੇ ਹੋ ਗਲਤ ਕਰ ਰਹੇ ਹੋ ਠੀਕ ਹੈ ਜੀ ਵੀ ਜੇ ਅਸੀਂ ਮੇਰੀ ਗੱਲ ਸੁਣੋ ਅਸੀਂ ਜਰਦੇ ਨੂੰ ਲੋਕ ਤੇ ਜਰਦੇ ਦੀਆਂ ਪੁੜੀਆਂ ਕਢਾਓ ਬਾਈ ਕਢਾਉਂਦੀਆਂ ਜਰਦੇ ਦੀਆਂ ਪੁੜੀਆਂ ਕਢਾਓ ਰੋਕਦੇ ਵਾ ਤੇ ਅੱਜ ਸਾਡੇ ਕੋਲ ਕਿਦਾਂ ਕੁੱਟੋ ਨਾ ਉਹ ਡੀਗਲ ਕਰ ਸਕਦਾ ਹੈ ਸਾਡੇ ਨਾਲ ਅਕੇ ਵੀਰੇ ਖੂਨ ਨਾਲ ਉਹ ਸੁਣੋ ਤਾਂ ਕਿ ਯਾਰਾ ਮਾਦਰਵਾਜ਼ਾ ਰਹੇ ਆ ਵੀਰੇ ਉਹਨੂੰ ਦੱਸ ਦੇ ਕਾ ਛਲੋਤਰ ਆਪਣੇ ਆਪ ਲੈ ਕੇ ਜਾਊਗਾ ਨਹੀਂ ਆਏ ਅਸੀਂ ਘੋਡੇ ਲੈ ਕੇ ਲਾ ਦੇ ਉਹਨੂੰ ਘੋੜੇ ਸਾਡੇ ਦੂਰ ਨਹੀਂ ਉਹਨੂੰ ਸੁਨੇਹਾ ਦੇ ਜਾ ਕੇ ਤੂੰ ਕਾ ਕੇ ਅਸੀਂ ਉਹੋ ਜਿਹਾ ਵੀ ਨਾਲ ਹੈ ਹੋਰ ਖਰਾਬਾ ਹੋਊਗਾ ਉਹਨੂੰ ਬੰਦਾਂ ਨੂੰ ਕਹੇ ਅਸੀਂ ਕੀ ਰੂਪ ਰੈਂਟ ਕਰ ਰਹੇ ਹੋ ਤੁਸੀਂ ਫੀ ਮੰਗੇ ਫੁੱਲ ਪੁੱਛ ਕੋ ਬਾਪ ਰਹਿ ਗਿਆ ਬਾਬਰ ਰਹਿ ਗਿਆ ਮੈਂ ਮੰਨਦਾ ਬਾਬਰ ਬਾਬਰ ਨਹੀਂ ਆਪਾਂ ਚੱਲ ਬਾਬਾ ਉਹ ਵੀਰੇ ਜਲਦੀ ਆ ਉਹਨੂੰ ਕੋਈ ਪੁੱਛਦਾ ਵਿਸਤਾਰ ਦਾ ਘੜਾ ਰਿਹਾ ਨਹੀਂ ਮੈਂ ਕਹਿੰਦਾ ਘੜਾ ਹੋਰ ਕਿਦੂ ਘਟਿਆ ਪੀਸ ਦਾ ਸੋ ਕੀ ਨੁ ਬਣਾਇਆ ਸੀ ਬਾਦ ਤੁਸੀਂ ਉਹਨੂੰ ਕੁੱਟਿਆ ਤਾਂ ਨਾ ਚਰਦੇ ਕੋ ਪੀਸ ਬਣਾਇਆ ਸੀ ਬਾਦ ਬਾਈ ਚਲੋ ਠੀਕ ਹੈ ਜੀ ਤੁਸੀਂ ਜਿਹੜਾ ਤਮਾਕੂ ਲੈ ਕੇ ਆਂਦੇ ਨੇ ਉਹ ਰੋਕ ਰਹੇ ਹੋਗੇ ਬਹੁਤ ਵਧੀਆ ਗੱਲ ਆ ਦੇਖੋ ਆ ਤਮਾਕੂ ਰੱਖੂ ਆ ਬੀੜੀ ਤੇ ਰੱਖੂ ਅੱਥਰ ਤੋਂ ਸਾਹਮਣੇ ਦੇਖੋ ਲਓ ਜੀ ਆ ਤਮਾਕੂ ਬਾਬਾ ਜੀ ਨੇ ਆ ਇੱਕ ਗੱਲ ਦੇਖੋ ਬਾਈ ਵਗਿਆ ਉਧਰ ਤੇ ਆ ਦੇਖੋ ਢੇਰੀਆਂ ਲਾਈ ਖੜੇ ਨੇ ਤੇ ਇਹ ਤਮਾਕੂ ਵਾਲਿਆਂ ਨੂੰ ਰੋਕ ਰਹੇ ਨੇ ਬਾਬਾ ਜੀ ਆ ਦੇਖੋ ਸ਼ਰਮ ਨਹੀਂ ਆਉਂਦੀ ਲੋਕਾਂ ਨੂੰ ਕੁੜੀਆਂ ਪਾਈ ਫਿਰਦੇ ਨੇ ਜੇ ਇਹਦੇ ਵਿੱਚ ਜਰਦੇ ਦੀਆਂ ਬਹੁ ਮਾੜੀ ਗੱਲਾਂ ਇਹ ਤੇ ਆ ਬਾਬਾ ਜੀ ਰੋਕ ਰਹੇ ਨੇ ਤੇ ਇਹਨਾਂ ਦੇ ਸ਼ਸਤਰ ਫੜ ਕੇ ਲੈ ਗਏ ਸਾਹਮਣੇ ਵਾਲੇ ਤੇ ਬਾਈ ਉਹ ਮਲਾਣਾ ਮਲਾਣਾ ਕੋਈ ਨੰਦਰ ਵਾਲੇ ਤੇ ਉਹਨਾਂ ਨੂੰ ਵੇਚਦੇ ਵੀ ਉਹ ਸ਼ਸਤਰ ਤਾਂ ਦੇ ਜਾਣਗੇ ਤੁਹਾਡੇ ਤੇ ਆ ਤੁਸੀਂ ਬਹੁਤ ਵਧੀਆ ਦੇਖੋ ਯਾਰ ਹੁਣ ਇੰਨੇ ਬੰਦੇ ਖੜੇ ਆਪਾਂ ਤਾਂ ਬਹੁ ਮਾੜੀ ਗੱਲ ਮਾਤਾ ਦੇਖਿਆ ਨਹੀਂ ਹੋਰ ਸਾਡੇ ਮਾਮਲੇ ਦੀ ਕੋਈ ਬਣਾਵੇ ਅਸੀਂ ਪੂਹੀ ਪੰਜਾਬੀ ਨਾ ਕਰਾਂਗੇ ਉਹੀ ਭਈਆ ਨ ਕਰਾਂਗੇ ਕਿਸੇ ਨਾਲ ਵੱਦਸ਼ਲੁਕੀ ਨਹੀਂ ਕਰੀ ਜਾਊਗੀ ਕਿਸੇ ਨਾਲ ਨਜਾਇਜ਼ ਨਹੀਂ ਕਰੀ ਜਾਊ ਜਿਹੜਾ ਕੋਈ ਜਿਸੇ ਫਜ਼ਲਗਰ ਸਾਹਿਬ ਨਾਲ ਨਜਾਇਜ਼ ਕਰਦਾ ਉਹ ਸਾਡੇ ਕੋਲ ਆ ਜਾਓ ਅਸੀਂ ਉਹਨਾਂ ਸਾਹਿਬ ਅਸੀਂ ਕਰਾਂਗੇ ਕਿ ਕਿਸੇ ਨਾਲ ਕੋਈ ਨਜਾਇਜ਼ ਕਰਦਾ ਅਸੀਂ ਇਹ ਵਾਦਾ ਕਰਦੇ ਹਾਂ ਇੱਥੇ ਫਜ਼ਲਗਰ ਸਾਹਿਬ ਦੀ ਧਰਤੀ ਤੇ ਕਿਸੇ ਨਾਲ ਪਰ ਆ ਬਹੁਤ ਮਾੜੀ ਗੱਲ ਆ ਜੀ ਪੈਸੇ ਕੋਈ ਨਹੀਂ ਪੰਜਾਬੀ ਆ ਚਾਹੇ ਭਈਆ ਅਸੀਂ ਨਹੀਂ ਕਿਸੇ ਨੂੰ ਬਖਸ਼ਣਾ ਆ ਪੈਸੇ ਕੋਈ ਨਹੀਂ ਆ ਕਿਹੜਾ ਚੈਨਲ ਆ ਵੀਰੇ